ਹਾਂਜੀ, ਲਓ ਜੀ, ਹੁਣ ਆਹ 2nd part ਸ਼ੁਰੂ ਆ। ਆਹ ਵੇਖ ਲਓ ਜੀ ਭਾਈ ਬੱਚੇ, ਤੁਹਾਨੂੰ ਹੁਣ ਪਰਿੰਦਿਆਂ ਦਾ ਸ਼ੌਂਕ ਕਰਾਉਂਦੇ ਆ। ਐਸੇ ਕੈਟਾਗਰੀ ਦੇ ਪਰਿੰਦੇ ਆ ਜਿਹੜੇ ਅੱਜ ਤੱਕ ਸਾਡੀਆਂ ਛੱਤਾਂ ਤੇ ਵੀ ਨਹੀਂ ਭਾਈ ਹੈਗੇ, ਤੇ ਅਸੀਂ ਦੀਵਾਨੇ ਆ ਇਸ ਕਬੂਤਰਾਂ ਦੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਸ਼ੌਂਕ ਕਰਾਵਾਂਗੇ ਪਾਰਸ ਨਸਲ ਦਾ, ਜਿਹੜੀ ਨਵੀਂ ਨਸਲ ਆਈ ਆ ਪਾਰਸ। ਲਓ ਜੀ, ਤੁਹਾਨੂੰ ਪਹਿਲਾਂ ਸ਼ੌਂਕ ਕਰਾਉਂਦੇ ਆ ਜੀ ਪਾਰਸ ਦਾ। ਲਓ ਜੀ, ਇੱਧਰ ਆ ਜਾਓ। ਲਓ ਜੀ, ਇਹ ਬਸ ਬਸ। ਲਓ ਭਾਈ, ਆਹ ਪਰਿੰਦੇ ਦੀ ਅੱਖ ਜੋ ਵੇਖ ਲਓ ਭਾਈ, ਪਾਰਸ ਜਿੰਦਾਬਾਦ। ਇਹਨੂੰ ਤੁਸੀਂ ਜਾਲਦਾਰ ਕਹਿ ਲਓ, ਠੀਕ ਹੈ ਜੀ, ਪੁਰਾਣੇ ਜਾਲਦਾਰ ਕਬੂਤਰਾਂ ਦੇ ਵਿੱਚੋਂ ਹੈਗਾ ਜੋ। ਇਹ ਤੇ ਮੈਂ ਵੈਸੇ ਪਾਰਸ ਪੂਰਸ ਕਹਿੰਦਾ ਰਹਿੰਦਾ, ਮੇਰੀਆਂ ਗੱਲਾਂ ਤੇ ਨਾ ਜਾਇਆ ਕਰੋ, ਠੀਕ ਹੈ ਭਾਈ। ਅੱਖ ਉੱਖ ਵੇਖ ਲਓ। ਤੇ ਇਹ ਕਬੂਤਰ ਦੀਆਂ ਜਿਹੜੀਆਂ ਪਰਵਾਜ਼ਾਂ ਵਾ, ਬੜੀਆਂ ਹੀ ਲੰਬੀਆਂ ਪਰਵਾਜ਼ਾਂ ਵਾ। ਤੇ ਅਕਸਰ ਮੈਂ ਇੱਕ ਚੀਜ਼ ਕਹਿੰਦਾ ਨਾ, ਸਟੇਟ ਕੁੰਦਾ ਕਰਾਇਓ ਗੋਪੀ ਭਾਈ, ਇਹਦੇ ਕੁੰਦੇ ਦਾ ਸ਼ੌਂਕ। ਥੋੜ੍ਹਾ ਥੱਲੇ ਕਰਿਓ। ਇਹ ਬਸ ਬਸ। ਲਓ ਭਾਈ, ਆਹ ਕੁੰਦਾ ਵੇਖ ਲਓ ਜੀ, ਕਿਸ ਲੈਵਲ ਦਾ ਕੁੰਦਾ ਲੱਗਾ ਹੋਇਆ ਵੇਖ ਲਓ। ਤੇ ਵਾਪਸੀ ਪੂਰੀ 100% ਇਹਦੇ ਬੱਚਿਆਂ ਦੀ ਹੈਗੀ ਆ। ਤੇ ਬਾਕੀ ਉਸਤਾਦ ਜੀ ਹੁਣਾਂ ਨੂੰ ਅਸੀਂ ਪੁੱਛਾਂਗੇ ਵੀ ਕੀ ਇਸ ਪਰਿੰਦੇ ਦਾ ਰਾਜ਼ ਆ। ਤੇ ਇਹ ਉਸਤਾਦ ਜੀ ਆਪਣੇ ਕੋਲ ਕਿੰਨੇ ਕਿੰਨੇ ਵਜੇ ਤੱਕ ਬੈਠਾ ਵਾ, ਦੱਸ ਦਿਓ ਵੀ।
ਇਹ ਰਾਜੇ ਮੇਰੇ ਕੋਲ, ਇਹਨੂੰ ਮੈਂ 3-4 ਸਾਲ ਤੋਂ ਨਾ ਉਡਾਣਾ ਬੰਦ ਕੀਤਾ ਨਾ ਕਬੂਤਰ ਨੂੰ।
ਹਾਂਜੀ।
ਇਹ ਮੇਰੇ ਕੋਲ 10-10 ਵਜੇ ਤੱਕ ਰਾਤੀਂ ਬੈਠਾ ਹੈ।
ਲਓ ਜੀ, ਇਹ ਲਾਈਟਾਂ ਦੇ ਉੱਤੇ ਪਰਿੰਦਾ ਲੱਗਾ ਜੋ ਤੇ ਆਹ ਇਹਦਾ ਫੁੱਲ ਵਿਊ ਜੋ ਪਰਿੰਦੇ ਦਾ, ਠੀਕ ਹੈ ਜੀ। ਲਓ ਭਾਈ, ਕਰ ਲਓ ਸ਼ੌਂਕ। ਠੀਕ ਹੈ ਜਨਾਬ, ਇੱਕ ਵਾਰੀ ਅੱਖ ਦਾ ਸ਼ੌਂਕ ਕਰਾ ਦਿਓ ਜੀ ਫੇਰ, ਕਿਉਂਕਿ ਐਸੀ ਅੱਖ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਜੇ ਕਿਸੇ ਮੇਰੇ ਵੀਰ ਕੋਲ ਇਸ ਅੱਖ ਦੇ ਵਿੱਚ ਪਰਿੰਦਾ ਹੋਵੇ ਤੇ ਭਾਈ ਜ਼ਰੂਰ ਮੈਨੂੰ ਵੀਡੀਓ ਪਾਇਓ ਤੇ ਮੈਂ ਉਹ ਆਪਣੇ ਚੈਨਲ ਦੇ ਉੱਤੇ ਲਾਵਾਂਗਾ, ਠੀਕ ਹੈ ਜੀ। ਤੇ ਬਾਕੀ ਇਹ ਵੇਖ ਲਓ ਜੀ, ਠੀਕ ਹੈ ਜਨਾਬ। ਤੇ ਇਸ ਕਬੂਤਰ ਦਾ ਨਾ ਕੋਈ ਮੁੱਲ ਨਹੀਂ ਆ ਭਾਈ, ਅਨਮੋਲ ਆ ਜੀ ਇਹ, ਠੀਕ ਹੈ ਜਨਾਬ। ਹਾਂਜੀ, ਲਓ ਜੀ, ਅੱਗੋਂ ਤੁਹਾਨੂੰ ਆਹ ਕਬੂਤਰ ਦਾ ਸ਼ੌਂਕ ਕਰਾਉਂਦੇ ਆ ਜੀ। ਅੱਜ ਕੱਲ੍ਹ ਇਸ ਕਬੂਤਰਾਂ ਨੂੰ ਸਲਾਰੇ ਟੈਡੀ ਕਹਿੰਦੇ ਆ, ਪਰ ਇਹ ਕਬੂਤਰ ਅੱਜ ਤੋਂ 5-6 ਸਾਲ ਪੁਰਾਣਾ ਕਬੂਤਰ ਐ ਉਸਤਾਦ ਜੀ ਇਹ ਵੀ ਤੁਹਾਡਾ?
ਇਹ ਜੀ 8-10 ਸਾਲ ਹੋ ਗਏ।
ਇਹਨੂੰ 8-10 ਸਾਲ ਹੋ ਗਏ ਆ ਜੀ ਕਬੂਤਰ ਨੂੰ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ 8-10 ਸਾਲ ਪਹਿਲਾਂ ਹੀ ਇਹ ਸਲਾਰੇ ਕਬੂਤਰ ਉਸਤਾਦ ਜੀ ਹੁਣਾਂ ਕੋਲ ਪਹੁੰਚ ਚੁੱਕੇ ਹੋਏ ਸੀ, ਠੀਕ ਹੈ ਜੀ। ਤੁਸੀਂ ਇਹਦੀ ਅੱਖ ਦਾ ਸ਼ੌਂਕ ਕਰੋ ਪਹਿਲਾਂ ਜੀ। ਵੇਖੋ ਜੀ ਕਿਸ ਕੁਆਲਿਟੀ ਦੀ ਅੱਖ ਆ ਪਰਿੰਦੇ ਦੀ, ਚਿਹਰਾ ਮੋਹਰਾ ਵੇਖ ਲਓ ਜੀ ਪਰਿੰਦੇ ਦਾ। ਠੀਕ ਹੈ ਜੀ, ਕਰਾਇਓ ਜੀ ਇਹਦੇ ਕੁੰਦੇ ਦਾ ਸ਼ੌਂਕ। ਲਓ ਭਾਈ, ਆ ਜੋ ਇਹਦਾ ਕੁੰਦਾ, ਕਿਸ ਕੈਟਾਗਰੀ ਦਾ ਕੁੰਦਾ ਲੱਗਾ ਵਾ, ਇਹ ਤੁਸੀਂ ਮੇਰੇ ਭਰਾ ਵੇਖ ਲਿਓ। ਲਓ ਜੀ।
ਇਹਦੇ ਬਾਹਰ ਦੇ ਵੀ।
ਠੀਕ ਹੈ ਜੀ, ਇੱਧਰ ਦੂਸਰੇ ਕੁੰਦੇ ਦਾ ਵੀ ਸ਼ੌਂਕ ਕਰਾਇਓ। ਲਓ ਜੀ, ਆਹ ਇਹਦਾ ਦੂਸਰਾ ਕੁੰਦਾ ਜੋ।
ਲਓ ਜੀ, ਕਰੋ ਸ਼ੌਂਕ। ਇਹਨੂੰ ਕਹਿੰਦੇ ਆ ਜੀ ਸਲਾਰੇ ਕਬੂਤਰ। ਤੇ ਇਹ ਕਬੂਤਰ ਦਾ ਅਸੀਂ ਆਫ ਕੈਮਰਾ ਵੀ ਸ਼ੌਂਕ ਕੀਤਾ ਵਾ ਜੀ। ਇੱਕ ਵਾਰੀ ਫੇਰ ਇਹਦੀ ਅੱਖ ਦਾ ਸ਼ੌਂਕ ਕਰਾ ਦਿਓ ਜੀ। ਇਹ ਲਓ ਭਾਈ, ਤੁਹਾਨੂੰ ਇੱਕ ਚੀਜ਼ ਵਿਖਾਉਣੇ ਆ ਇਸ ਕਬੂਤਰ ਦੇ ਵਿੱਚ। ਇਹ ਆ ਵੇਖੋ ਜੀ, ਇਹਦੀ ਨੋਕ ਵਿਖਾ ਦਿਓ ਜੀ। ਲਓ ਭਾਈ, ਬਹੁਤ ਫੇਵਰੇਟ ਕਬੂਤਰ ਹੈ ਜੀ ਸਾਡਾ। ਇਹ ਕਮਲ ਭਾਜੀ ਚੈੱਕ ਕਰ ਲਿਓ ਜਰਾ, ٹھیک ہے جی، ایہدے ਪੰਜੇ ਪੁੰਜੇ ਤੇ ਬਿੱਲੇ ਭਾਜੀ ਡੇਅਰੀ والے اوہ وی ਚੈੱਕ کر لین جی۔ ਤੇ اک تہانوں ہور چیز وکھاؤنے آں جی اس ਕਬੂਤਰ ਦੇ ਵਿੱਚ۔ ਓ ਭਾਈ، آہ ساڈا ہیگا جو ਕੈਮਰਾ ਤੇ ਆਹ ਕਬੂਤਰ ول ویکھ لو، سمجھن والیاں نے سمجھ جانا۔ ٹھیک ہے جی، اسیں کی وکھاؤن ڈئے آں۔ ہاں جی، لو ویر جی، اگوں تہانوں کرواؤنے آں جی۔ آہ ویکھ لو جی، ایہنوں تسیں رائل ٹیڈی کہہ لو، ٹھیک ہے جی، تے چاہے ایہنوں تسیں سخی والے ਟੈਡੀ کہہ لو، جیہڑے مرضی ਟੈਡੀ کہہ لو جی۔ ایہدی پہلاں تسیں اکھ دا شوق کر لو میرے بھرا، کس کوالٹی دی اکھ آ بھائی، ویکھ لو، چمک شمک ویکھ لو جی۔ بہت گھٹ ایسے کبوتر دیکھن نوں ملدے آ تے اسیں دھنواد کردے آں جی ਰਜੇਸ਼ ਉਸਤਾਦ جی ہوناں دا، جنہاں نے سانوں اج ایتھے یاد کیتا وا تے اسیں حاضر ہوئے آں۔ آہ ویکھ لو جی اکھ ایہدی۔ کرایو کندے دا شوق گوپی بھائی ایہدے۔ لو بھائی، آہ دے کندے دا شوق وی میرے ویر کر لو جی۔ لو جی، آہ کر لو جی کندے دا شوق جی۔ ایہنوں تسیں رائل ਟੈਡੀ کہہ لو۔ آہ ویکھ لو بھائی، اتوں چھپے جو پورے۔ تے ایہہ بہت گھٹ چھتاں تے ایسے کبوتر تہانوں ملن گے، ٹھیک ہے جی۔ آہ جو ایہدا دوسرا کندا، ساری سائنس ایس کندے دے وچ ہیگی جو۔ باہرلی کنی کھول کے وکھا دیو جی۔ لو بھائی، آہ ویکھ لو پر، اس پر دے وی بڑے راز ہیگے جو۔ ہن پتا نہیں ایہہ سیالکوٹی پر آ، ساڈے حساب نال تے ایہہ سیالکوٹی آ جی۔ اکھ دا شوق کرا دیو گوپی بھائی اک واری فیر ذرا۔ لو جی، تہانوں اکھ دا شوق کراؤنے اک واری فیر۔ بہت پیاری اکھ آ۔ لو جی، ٹھیک ہے جی۔ باقی جی اوہ جیہڑا پر آ سیالکوٹی کسے نے ماریا ہویا وچ ایہدے، ٹھیک ہے جی۔ ہاں جی، لو بھا جی، اگوں کرواؤنے آں تہانوں شوق۔ لو جی، آہ پرندے دی اکھ ویکھو جی پہلاں۔ بہت ہی زیادہ پرانی بلڈ لائن ہیگی آ جی ایہہ۔ ایہدے اکھ دے ذرات چنگی طرح ویکھ لو جی، رنگ شنگ ویکھ لو، لال اکھ ویکھ لو، گھیرا ویکھ لو، نیلا، پلکاں ویکھ لو جی۔ تے اسیں فیر ایتھے کہہ دئیے، ایہہ پارس ہیگا جو بھائی، ٹھیک ہے جی۔ آہ ویکھ لو جی نوک شوک ایہدی۔ کندے دا شوق کراؤ گوپی بھائی ایدھروں۔ لو جی، آہ ایہدا کندا جو۔
ਲਓ ਜੀ, ਲੋਕੀ ਆਪਣੀ ਆਪਣੇ ਤਜਰਬੇ ਆ ਜੀ ਤੇ ਅੱਖਾਂ 'ਚ ਵਾਪਸੀ ਲੱਭਦੇ ਆ, ਅਸੀਂ ਵਾਪਸੀ ਜਿਹੜੀ ਆ ਉਹ ਪਰਾਂ 'ਚ ਲੱਭਦੇ ਆ ਭਾਈ। ਆ ਵੇਖ ਲਓ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਸਾਰੀ ਸਾਇੰਸ ਦੂਸਰੇ ਕੁੰਦੇ 'ਚ ਹੀ ਲੱਗੀ ਆ ਜੀ। ਕਰਾਓ ਜੀ ਦੂਸਰੇ ਕੁੰਦੇ ਦਾ ਸ਼ੌਂਕ। ਲਓ ਭਾਈ, ਆ ਜੋ ਸਾਰੀ ਸਾਇੰਸ ਲੱਗੀ ਹੋਈ। ਇਹ ਜਿਸ ਮੇਰੇ ਵੀਰ ਨੇ ਵੀ ਸਿਆਲਕੋਟੀ ਮਾਰਿਆ ਵਾ, ਬਹੁਤ ਵਧੀਆ ਸਿਆਲਕੋਟੀ ਮਾਰਿਆ ਵਾ। ਵੇਖੋ ਜੀ, ਸਿਆਲਕੋਟੀ ਪਰ ਦੀ ਪਹਿਚਾਣ ਕਰ ਲਓ ਭਾਈ। ਆ ਵੇਖ ਲਓ, ਸਿਆਲਕੋਟੀਆਂ ਦੇ ਇਹ ਨਿਸ਼ਾਨੀ ਹੁੰਦੀ ਜੋ, ਠੀਕ ਹੈ ਜੀ। ਬਾਕੀ ਅੱਖ ਦਾ ਸ਼ੌਂਕ ਕਰਾ ਦਿਓ ਗੋਪੀ ਭਾਈ। ਆ ਵੇਖ ਲਓ ਜੀ, ਬੈਲੈਂਸ ਦੁਮ ਦਾ, ਅੱਖ ਦਾ ਸ਼ੌਂਕ ਕਰਾ ਦਿਓ ਇੱਕ ਵਾਰੀ। ਲਓ ਜੀ, ਅੱਖ ਬਹੁਤ ਕੈਟਾਗਰੀ ਦੀ ਆ ਤੇ ਅੱਖ ਵੇਖੀਏ ਤੇ ਇਹਨੂੰ ਕਸੂਰੀ ਕਮੱਗਰ ਕਹਿ ਸਕਦੇ ਆ, ਉਹ ਪਰ ਵੇਖੀਏ ਤੇ ਸਿਆਲਕੋਟੀ ਆ। ਇਹ ਭਾਈ ਸਾਡੀ ਸਮਝ ਚੋਂ ਬਾਹਰ ਆ। ਬਾਕੀ ਪਰਿੰਦਾ ਬਹੁਤ ਚੰਗਾ ਜੋ, ਠੀਕ ਹੈ ਜੀ। ਲਓ ਜੀ, ਅੱਖ ਫੇਰ ਵੇਖ ਲਓ ਮੇਰੇ ਭਰਾ ਗੌਰ ਨਾਲ, ਤਸੱਲੀ ਨਾਲ। ਜੇ ਅੱਜ ਤੁਹਾਨੂੰ ਸ਼ੌਂਕ ਕਰਕੇ ਮਜ਼ਾ ਨਾ ਆ ਗਿਆ ਤੇ ਫੇਰ ਦੱਸਿਓ। ਬਾਕੀ ਕਮੈਂਟ ਮੇਰੇ ਵੀਰ ਕਰਕੇ ਦੱਸਿਓ। ਇਸ ਕਬੂਤਰ ਦੀ ਨਾ ਇੱਕ ਬੜੀ ਤਗੜੀ ਨਿਸ਼ਾਨੀ ਅੱਖ ਦੇ ਵਿੱਚ ਆ, ਵੇਖੋ ਭਾਈ ਜਗਤਾਰ ਵੀਰ ਜੀ, ਆ ਨੋਟ ਕਰਿਓ ਇਹਦੀ ਪਲਕ ਜਦੋਂ ਚਮਕਦਾ ਵਾ। ਠੀਕ ਹੈ ਜੀ। ਕਮਲ ਉਸਤਾਦ ਜੀ, ਰਾਜ ਉਸਤਾਦ ਜੀ, ਪ੍ਰਦੀਪ ਭਾਜੀ ਕੈਰੋਂ ਸਾਹਿਬ, ਪ੍ਰਦੀਪ ਭਾਈ ਨਕੋਦਰ ਵਾਲੇ। ਲਓ ਉਸਤਾਦ ਜੀ, ਠੀਕ ਹੈ ਜੀ, ਫੁੱਲ ਵਿਊ ਵਿਖਾ ਦਿਓ ਜੀ ਇਹਦਾ। ਲਓ ਭਾਈ, ਆਹ ਫੁੱਲ ਵਿਊ ਜੇ ਕਬੂਤਰ ਦਾ। ਠੀਕ ਹੈ ਜੀ, ਅੱਗੋਂ ਤੁਹਾਨੂੰ ਕਰਵਾਉਂਦੇ ਆ ਸ਼ੌਂਕ। ਨਹੀਂ ਸਾਰਾ ਮੇਲਾ ਤੂੰ ਲੁੱਟਿਆ ਤੇ ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ। ਠੀਕ ਹੈ ਜੀ। ਲਓ ਭਾਈ, ਮਾਦੀ ਆ ਜੀ, ਵੇਖ ਲਓ ਭਾਈ ਇਹਦੀ ਅੱਖ ਦੀ ਕੁਆਲਿਟੀ, ਚਮਕ ਸ਼ਮਕ। ਬਾਕੀ ਮੇਰੀਆਂ ਗੱਲਾਂ ਤੇ ਨਾ ਜਾਇਓ ਭਰਾਵਾ, ਮੇਰੇ ਕੋਲ ਗੱਲਾਂ ਹੀ ਹੈਗੀਆਂ ਜੋ, ਹੋਰ ਕੁਛ ਨਹੀਂ ਜੋ ਹੈਗਾ ਮੇਰੇ ਕੋਲ, ਬਸ ਗੱਲਾਂ ਹੀ ਹੈਗੀਆਂ ਜੋ, ਬਾਕੀ ਪਤਾ ਪੁਤਾ ਨਹੀਂ ਜੋ ਆਪਾਂ ਨੂੰ ਕੁਛ। ਬਾਕੀ ਪਰਿੰਦੇ ਆਪਾਂ ਨੂੰ ਬਹੁਤ ਵਧੀਆ ਲੱਗੇ ਰੰਗ ਰੁੰਗ ਤੋਂ। ਠੀਕ ਹੈ ਜੀ। ਅੱਖ ਵੇਖ ਲਓ ਭਾਈ ਇਹਦੀ, ਨੋਕ ਸ਼ੋਕ ਵਿਖਾ ਦਿਓ ਜੀ ਪੂਰੀ। ਕੁੰਦੇ ਦਾ ਕਰਾਇਓ ਸ਼ੌਂਕ। ਲਓ ਜੀ ਭਾਈ, ਆਹ ਕੁੰਦਾ ਜੋ ਮਾਦੀ ਦਾ ਇਹ ਬਸ। ਲਓ ਜੀ, ਲਓ ਜੀ, ਇਸ ਕੁੰਦੇ ਦੇ ਵਿੱਚ ਕਬੂਤਰ ਬਣਾਉਣੇ ਆ ਡੋਨ ਵਾਲੇ ਦੇ, ਇਸ ਕੁੰਦੇ 'ਚ ਬਣਾਇਓ ਭਾਈ। ਆਹ ਵੇਖ ਲਓ ਜੀ, ਆਹ ਜੋ ਮੇਨ ਪੁਆਇੰਟ ਤੇ ਆਹ ਚੜ੍ਹਾਈ ਚੜ੍ਹਨ ਲੱਗੇ ਜੋ ਆਪਾਂ ਤਾਂਹ ਨੂੰ, ਆਹ ਚੜ੍ਹ ਗਏ ਜੋ। ਠੀਕ ਹੈ ਜੀ। ਇਹਦੀ ਇੱਕ ਹੋਰ ਕੁਆਲਿਟੀ ਆ, ਬਾਹਰਲੀਆਂ ਕੰਨੀਆਂ ਖੋਲ੍ਹਿਓ ਭਾਈ, ਸਿਰਫ ਬਾਹਰਲੀਆਂ ਦੋ। ਲਓ ਭਾਈ, ਆਹ ਬਾਹਰਲੀਆਂ ਕੰਨੀਆਂ ਵੇਖ ਲਓ। ਠੀਕ ਹੈ ਜੀ। ਕਰਾਇਓ ਇਹਦੀ ਦੁਮ ਦਾ ਸ਼ੌਂਕ, ਬਹੁਤ ਹੀ ਵਧੀਆ ਹਾਈ ਕੁਆਲਿਟੀ ਮਾਦੀ ਆ ਜੀ ਇਹ। ਠੀਕ ਹੈ ਜੀ, ਸੁਪਰ ਡੂਪਰ ਮਾਦੀ ਆ। ਕਰਾਇਓ ਫੁੱਲ ਵਿਊ ਸ਼ੌਂਕ ਇਹਦਾ। ਲਓ ਜੀ, ਆਹ ਕੁੰਦਾ ਵੇਖ ਲਓ ਇਹਦਾ ਇੱਧਰੋਂ ਵੀ। ਠੀਕ ਹੈ ਜੀ, ਫੁੱਲ ਵਿਊ ਦਾ ਸ਼ੌਂਕ ਕਰਾ ਦਿਓ ਗੋਪਾ ਜੀ। ਲਓ ਜੀ, ਆ ਜੋ ਫੁੱਲ ਵਿਊ ਮਾਦੀ ਦਾ। ਇਹਨੂੰ ਤੁਸੀਂ ਗੋਲਡਨ ਕਹਿ ਲਓ, ਜੋ ਮਰਜ਼ੀ ਕਹਿ ਸਕਦੇ ਜੋ ਭਾਈ। ਠੀਕ ਹੈ ਜੀ, ਕਸੂਰੀ ਕਹਿ ਲਓ, ਕਮੱਗਰ ਕਹਿ ਲਓ, ਜੋ ਮਰਜ਼ੀ ਕਹਿ ਲਓ। ਬਾਕੀ ਮਾਦੀ ਬਹੁਤ ਹਾਈ ਟੌਪਰ ਮਾਦੀ ਆ ਜੀ ਇਹ।
ਲਓ ਜੀ, ਆ ਤੁਹਾਨੂੰ ਅਸੀਂ ਨਾ ਮਾਦੀ ਆਪਾਂ ਨੂੰ ਬੜੀ ਪਸੰਦ ਆਈ ਆ। ਆ ਪੰਜੇ ਵੇਖ ਲਓ ਭਾਈ ਇਹਦੇ ਪਹਿਲਾਂ। ਕਬੂਤਰ ਆ। ਲਓ ਜੀ, ਇਹ ਨਰ ਹੈਗਾ ਜੋ, ਇਹਦਾ ਸ਼ੌਂਕ ਤੁਹਾਨੂੰ ਅਸੀਂ ਆਪ ਕਰਵਾ ਰਹੇ ਆ ਜੀ। ਠੀਕ ਹੈ ਜੀ, ਪਹਿਲਾਂ ਤੁਹਾਨੂੰ ਇਹਦੀ ਅੱਖ ਦਾ ਸ਼ੌਂਕ ਕਰਾਉਂਦੇ ਆ ਜੀ। ਲਓ ਭਾਈ, ਆ ਜਾਓ ਇਹਦੀ ਅੱਖ। ਠੀਕ ਹੈ ਜੀ, ਇਹਨੂੰ ਕਲੋਜ਼ ਕਰਕੇ ਵਿਖਾ ਦਿੰਦੇ ਆ ਭਾਈ ਅੱਖ ਇਹਦੀ। ਬੜੀ ਮਜ਼ੇ ਵਾਲੀ ਅੱਖ ਹੈ ਜੀ। ਲਓ ਜੀ।
ਮੈਂ ਇਹ ਵੀ ਟੈਡੀ
ਬਹੁਤ ਹੀ ਚੰਗਾ ਜਿਹਨੂੰ ਕਹਿੰਦੇ ਆ ਨਾ, ਇਹ ਨਰ ਆ। ਠੀਕ ਹੈ ਜੀ, ਤੇ ਆ ਜੋ ਭਾਈ ਇਹਦਾ ਕੁੰਦਾ, ਆਹ ਵੇਖ ਲਓ ਜੀ, ਆ ਇਹਦਾ ਫੁੱਲ ਵਿਊ ਜੋ। ਠੀਕ ਹੈ ਜੀ, ਇਹਦੇ ਵਿੱਚ ਬੜੀਆਂ ਕੁਆਲਟੀਆਂ ਵਾ ਜੀ। ਇਹ ਲਓ ਜੀ, ਇਹ ਤੁਹਾਨੂੰ ਛਾਵੇਂ ਸ਼ੌਂਕ ਕਰਾ ਰਹੇ ਆ ਤੇ ਇਹਦੀ ਚਮਕ ਵੇਖ ਲਓ। ਜੇ ਧੁੱਪ 'ਚ ਲੈ ਜਾਈਏ ਨਾ ਤੇ ਸੋਨੇ ਤੇ ਸੁਹਾਗਾ ਹੋ ਜੇ, ਤੇ ਉਹ ਫਿਰ ਕਈ ਵੀਰ ਕਹਿ ਰਹਿੰਦੇ ਆ ਜੀ ਧੁੱਪੇ ਸ਼ਾਈਨਿੰਗ ਜ਼ਿਆਦੀ ਆ ਗਈ ਆ। ਇਸ ਕਰਕੇ ਅਸੀਂ ਛਾਵੇਂ ਸ਼ੌਂਕ ਕਰਾ ਰਹੇ ਆ ਕਿ ਤੁਸੀਂ ਚਮਕ ਸ਼ਮਕ ਵੇਖ ਲਓ ਭਾਈ। ਠੀਕ ਹੈ ਜੀ, ਇਹਦੇ ਹੁਣ ਕੁੰਦੇ ਦਾ ਸ਼ੌਂਕ ਕਰਾਓ ਜੀ। ਲਓ ਜੀ, ਇਹ ਵੀਡੀਓ ਹੁਣ ਮੈਂ ਆਪ ਬਣਾ ਰਿਹਾ ਵਾਂ ਤੇ ਜਿਹੜਾ ਪ੍ਰੋਪਰ ਤੁਹਾਨੂੰ ਕੁੰਦੇ ਦਾ ਸ਼ੌਂਕ ਕਰਾ ਦਿੰਦੇ ਆ ਜੀ। ਇਹ ਲਓ ਜੀ, ਠੀਕ ਹੈ ਜੀ, ਆ ਜਾਓ ਭਾਈ ਕੁੰਦਾ। ਬਹੁਤ ਹਾਈ ਕਲਾਸ ਪਰ ਲੱਗਾ ਜੀ ਇਹਨੂੰ। ਠੀਕ ਹੈ ਜੀ, ਪੰਜੇ ਵਿਖਾ ਦਿਓ ਜੀ ਇਹਦੀ ਇੱਕ ਵਾਰੀ। ਲਓ ਜੀ, ਆ ਜਾਓ ਅਸਲ ਚੀਜ਼। ਠੀਕ ਹੈ ਜੀ, ਲਓ ਭਾਈ ਜਗਤਾਰ ਵੀਰ ਜੀ। ਠੀਕ ਹੈ ਜਨਾਬ। ਲਓ ਜੀ, ਜਿਹੜਾ ਤੁਹਾਨੂੰ ਹੁਣੇ ਸ਼ੌਂਕ ਕਰਾਇਆ ਸੀ, ਉਹ ਘਰ ਦਾ ਪੱਠਾ ਜੋ, ਉਸਤਾਦ ਜੀ ਹੁਣਾਂ ਦੇ ਹੋਮ ਬਰੀਡ ਹੈਗੇ ਜੋ। ਠੀਕ ਹੈ ਜੀ, ਟੈਡੀਆਂ ਦਾ ਕ੍ਰਾਸ ਕਰਾਏ ਹੋਏ ਆ। ਲਓ ਜੀ, ਅੱਗੋਂ ਆਹ ਮਾਦੀ ਆ ਕਿ ਉਸਤਾਦ ਜੀ ਨਰ ਆ? ਮਾਦੀ। ਲਓ ਜੀ, ਤੁਹਾਨੂੰ ਅੱਗੋਂ ਮਾਦੀ ਦਾ ਸ਼ੌਂਕ ਕਰਾਉਂਦੇ ਆ ਜੀ। ਬੜੀ ਫੇਵਰਟ ਮਾਦੀ ਆ ਜੀ ਇਹ ਵੀ। ਲਓ ਭਾਈ, ਵੇਖ ਲਓ। ਠੀਕ ਹੈ ਜੀ, ਵਿਖਾਵੇ ਇੱਕ ਵਾਰੀ। ਲਓ ਜੀ, ਚੌਕਸਪਨ ਵੇਖ ਲਓ ਇਹਦਾ, ਮਾਦੀ ਦਾ, ਕੈਸ ਕੈਟਾਗਰੀ ਦੀ ਇਹਦੀ ਅੱਖ ਆ। ਲਓ ਜੀ, ਲਓ ਜੀ, ਤੁਹਾਨੂੰ ਇੱਕ ਹੁਣ ਟੈਡੀਆਂ ਤੋਂ ਹਟ ਕੇ ਸ਼ੌਂਕ ਕਰਾਉਣ ਲੱਗੇ ਆ ਜੀ। ਠੀਕ ਹੈ ਜੀ, ਬੜੇ ਟੈਡੀ ਗੋਲਡਨ ਤੁਸੀਂ ਵੇਖੇ ਆ, ਬਾਕੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਪਹਿਲਾਂ। ਲਓ ਜੀ, ਆ ਜਾਓ ਪਰਿੰਦੇ ਦੀ ਅੱਖ। ਲਓ ਬਾਈ।
ਗੋਪੀ, ਦਾ ਲੱਕ ਵਿਖਾਈਂ ਜਿਹੜਾ ਲੱਕ ਡੱਬ ਜਿਹੜਾ।
ਠੀਕ ਹੈ ਜੀ, ਆਹ ਅੱਖ ਜੋ, ਟੈਡੀ ਗੋਲਡਨਾਂ ਤੋਂ ਹਟ ਕੇ ਸ਼ੌਂਕ। ਇਹਨੂੰ ਤੁਸੀਂ ਸਬਜ਼ ਚੀਨਾ ਕਹਿ ਲਓ, ਸੇਬੇ ਵਾਲਾ ਕਹਿ ਲਓ, ਫੁਲਸਰਾ ਕਹਿ ਲਓ, ਕੁਛ ਵੀ ਕਹਿ ਸਕਦੇ ਜੋ। ਠੀਕ ਹੈ ਜੀ, ਆਹ ਅੱਖ ਜੋ। ਜਗਤਾਰ ਵੀਰ ਜੀ, ਇਹਦੀ ਪਲਕ ਵੇਖ ਲਿਓ। ਬਾਕੀ ਇਹਦਾ ਕਲਰ ਵਿਖਾਓ ਪਹਿਲਾਂ ਜੀ। ਲਓ ਜੀ, ਆਹ ਕਲਰ ਵੇਖੋ, ਡੱਬ ਡੁੱਬ ਵੇਖੋ ਜੀ, ਕਿੱਡਾ ਸੋਹਣਾ ਕਲਰ ਆ ਜੀ ਇਸ। ਆਹ ਕੁੰਦਾ ਜੋ ਇਹਦਾ, ਯਾਰ ਕਿਆ ਬਾਤ ਆ, ਕੁੰਦਾ ਭਾਈ ਚੈੱਕ ਕਰੋ।
ਸਕਰੀਨਸ਼ਾਟ ਲੈ ਲਿਓ ਭਾਈ, ਆਪਾਂ ਬਿਲਕੁਲ ਕੈਮਰਾ ਖਿਲਾਰ ਕੇ ਰੱਖਿਆ ਹੋਇਆ ਜੋ ਇੱਥੇ। ਇਸ ਕੁੰਦੇ ਦੇ ਕਬੂਤਰ ਬਣਾਇਓ ਜੇ ਬਣਾਉਣੇ ਆ ਉਡਾਉਣ ਵਾਸਤੇ। ਉਸਤਾਦ ਜੀ, ਇਹ ਆਪਣੇ ਕੋਲ ਉੱਡਿਆ ਭਲਾ?
ਇਹ ਘਰ ਦੀ ਪੱਠੀ, ਇਹ ਉਡਾਈ ਨਹੀਂ ਹਲੇ।
ਅੱਛਾ ਜੀ।
ਉਹ ਮੈਂ ਤੁਹਾਨੂੰ ਦੱਸਣ ਡਿਆ, ਮਸਲਾ ਮਸਾਇਲ ਬਣ ਗਿਆ ਸੀ ਦੋ।
ਬਿਲਕੁਲ, ਬਿਲਕੁਲ। ਲਓ ਜੀ, ਤੁਸੀਂ ਇਹ ਵੇਖ ਲਓ ਕਿਸ ਕੈਟਾਗਰੀ ਦਾ ਕੁੰਦਾ ਲੱਗਾ ਹੋਇਆ ਵਾ ਇਹਨੂੰ, ਠੀਕ ਹੈ ਜੀ। ਤੇ ਆਹ ਡੱਬ ਸ਼ੱਬ ਵੇਖ ਲਓ ਭਾਈ ਇਹਦੇ।
ਇਹਦੇ ਭੈਣ ਭਰਾ ਮੇਰੇ ਕੋਲ ਉੱਡੇ 3-4 ਵਜੇ ਤੱਕ।
ਲਓ ਜੀ, ਇਹਦੇ ਜਿਹੜੇ ਭੈਣ ਭਰਾ ਵਾ ਉਹ 3-4 ਵਜੇ ਤੱਕ ਉੱਡੇ ਹੋਏ ਆ। ਤੇ ਕੁੰਦੇ ਦਾ ਇੱਕ ਵਾਰੀ ਸ਼ੌਂਕ ਕਰਾਓ ਇਹਨਾਂ ਨੂੰ ਜਰਾ, ਵਿਖਾਈਏ ਚੀਜ਼ ਇੱਕ। ਲਓ ਭਾਈ, ਤੁਹਾਨੂੰ ਇੱਕ ਚੀਜ਼ ਵਿਖਾਉਂਦੇ ਆ ਜੀ, ਦੂਸਰਾ ਕੁੰਦਾ ਵੀ ਵੇਖ ਲਓ। ਆ ਬਾਹਰਲੀਆਂ ਕੰਨੀਆਂ ਖੋਲ੍ਹਿਓ ਭਾਈ ਦੋਵੇਂ ਬਾਹਰ ਵਾਲੀਆਂ। ਇਹ ਬਸ ਬਸ। ਲਓ ਜੀ, ਠੀਕ ਹੈ ਜੀ, ਇਹਨੂੰ ਭਾਵੇਂ ਫੁੱਲਸਰਾ, ਸੇਬੇ ਵਾਲਾ ਕੁਛ ਵੀ ਕਹਿ ਲਓ। ਲਓ ਜੀ, ਆ ਗਏ ਆ ਜੀ, ਇਹ ਘਰ ਦੀ ਹੋਮ ਬਰੀਡ ਆ ਜੀ ਉਸਤਾਦ ਜੀ ਹੁਣਾਂ ਦੀ। ਗੋਪੀ ਭਾਈ, ਦੱਸੋ ਕੀ ਰਿਜ਼ਲਟ ਆ ਜੀ ਇਹਨਾਂ ਦਾ?
ਬਹੁਤ ਵਧੀਆ ਰਿਜ਼ਲਟ ਆ ਉਸਤਾਦ ਹੋਣਾਂ ਦੇ ਘਰ ਦੇ। ਅਸੀਂ ਜਦੋਂ ਗੋਲਡਨ ਕਹਿੰਦੇ ਆ, ਵੱਖੋ ਵੱਖ ਆਪਣਾ ਪੁਆਇੰਟ ਆਫ ਵਿਊ ਹੁੰਦਾ ਲੋਕਾਂ ਦਾ, ਆਪੋ ਆਪਣੀ ਸਲਾਹ ਹੁੰਦੀ, ਮਨ ਦੀ ਹੁੰਦੀ, ਪਰ ਅਸੀਂ ਇਹਨਾਂ ਨੂੰ ਗੋਲਡਨ ਕਹਿੰਦੇ ਆ।
ਹਾਂਜੀ, ਹਾਂਜੀ। ਲਓ ਭਾਈ, ਆ ਵੇਖ ਲਓ ਜੀ ਅੱਖ ਦਾ ਸ਼ੌਂਕ।
ਬਹੁਤ ਰਿਜ਼ਲਟ ਇਹਨਾਂ ਦਾ।
ਲਓ ਭਾਈ, ਇਹਨੂੰ ਤੁਸੀਂ ਗੋਲਡਨ ਕਹਿ ਲਓ, ਚਾਹੇ ਜੀਰੇ ਕਹਿ ਲਓ, ਕੁਛ ਵੀ ਕਹਿ ਲਓ, ਬੜਾ ਵਧੀਆ ਰਿਜ਼ਲਟ ਹੈਗਾ ਜੀ। ਇਹਦੇ ਭੈਣ ਭਰਾ ਜਿਹੜੇ ਆ, ਗੋਪੀ ਭਾਜੀ ਹੋਣਾਂ ਕੋਲ ਵੀ ਉੱਡਦੇ ਆ ਛੱਤ ਦੇ ਉੱਤੇ, ਤੇ ਕਾਫੀ ਪੁਰਾਣੀ ਬਰੀਡ ਹੈਗੀ ਆ ਉਸਤਾਦ ਜੀ ਹੋਣਾਂ ਕੋਲੇ। ਕੁੰਦੇ ਦਾ ਕਰਾਇਓ ਸ਼ੌਂਕ। ਲਓ ਜੀ, ਤੁਹਾਨੂੰ ਕੁੰਦੇ ਦਾ ਸ਼ੌਂਕ ਕਰਾਉਂਦੇ ਇਹਦੇ। ਤੇ ਆਹ ਵੇਖੋ ਜੀ ਇਹਦਾ ਕੁੰਦਾ, ਠੀਕ ਹੈ ਜੀ। ਆਹ ਕੁੰਦਾ ਜੋ ਭਾਈ, ਆਹ ਇਹਦਾ ਕਲਰ ਜੋ ਪੂਰਾ ਜੀਰਾ, ਆਹ ਵੇਖ ਲਓ ਜੀ ਬੈਲੈਂਸ। ਤੇ ਇਹ ਬੜੀ ਪੁਰਾਣੀ ਬਰੀਡ ਹੈਗੀ ਆ ਜੀ ਉਸਤਾਦ ਜੀ ਹੋਣਾਂ ਦੇ ਕੋਲ। ਪੰਜਾਂ ਨਾਲ ਸ਼ੌਂਕ ਕਰਾ ਦਿਓ ਇਹਦੇ। ਤੇ ਇਹਦੇ ਭੈਣ ਭਰਾ ਜਿਹੜੇ ਆ ਨਾ, ਕਾਫੀ ਚੰਗੇ ਹਾਲਾਤਾਂ ਦੇ ਵਿੱਚ ਜਿਹੜੇ ਆ ਮਤਲਬ ਉੱਡਦੇ ਆ, ਬੜਾ ਵਧੀਆ ਰਿਜ਼ਲਟ ਹੈਗਾ ਵਾ ਇਸ ਬਰੀਡ ਦਾ।
ਮੇਰੇ ਕੋਲ ਰਾਜੇ ਰਾਤ ਰਹਿ ਜਾਂਦੇ ਨੇ ਬੱਚੇ ਇਹਨਾਂ ਦੇ।
ਇਹਨਾਂ ਦੇ। ਲਓ ਜੀ, ਇਹ ਰਜੇਸ਼ ਉਸਤਾਦ ਜੀ ਹੋਣਾਂ ਕੋਲ ਤੇ ਇਹਦੇ ਜਿਹੜੇ ਆ ਬੱਚੇ ਰਾਤ ਰਾਤ ਤੱਕ ਬਾਹਰ ਰਹਿ ਜਾਂਦੇ ਆ, ਠੀਕ ਹੈ ਜੀ। ਬਹੁਤ ਘੱਟ ਇਸ ਰੰਗ ਦੇ ਵਿੱਚ ਜੀਰੇ ਮਿਲਦੇ ਆ, ਠੀਕ ਹੈ ਜੀ। ਲਿਆਓ ਜੀ ਅੱਗੋਂ। ਲਓ ਵੀਰ ਜੀ, ਟੈਡੀਆਂ ਦੇ ਦੀਵਾਨੇ ਖੁਸ਼ ਹੋ ਜਾਣ। ਟੈਡੀ ਆਲਵੇਜ਼ ਰੈਡੀ। ਇੱਕ ਹੁੰਦੇ ਆ ਜਿਹੜੇ ਅਸਮਾਨੀ ਟੈਡੀ ਤੇ ਇੱਕ ਹੁੰਦੇ ਆ ਭਾਈ ਸੁਰਖੀ ਬਿੰਦੀਆਂ ਵਾਲੇ ਟੈਡੀ। ਤੇ ਆਹ ਟੈਡੀ ਹੈਗੀ ਆ ਜੀ ਅਸਮਾਨੀ ਟੈਡੀ। ਲਓ ਭਾਈ ਵੇਖ ਲਓ, ਚਮਕ ਵੇਖ ਲਓ ਭਾਈ, ਛਾਵੇਂ ਅਸੀਂ ਸ਼ੌਂਕ ਕਰਾਉਣ ਡੇ ਆ। ਵੇਖ ਲਓ ਛਾਂ ਹੈਗੀ ਜੋ ਭਾਈ ਸਾਰੇ ਬੰਨੇ, ਕੋਈ ਮੇਰਾ ਵੀਰ ਇਹ ਨਾ ਕਹਵੇ ਧੁੱਪ ਆ। ਆ ਬਿਲਕੁਲ ਛਾਂ ਦੇ ਵਿੱਚ ਸ਼ੌਂਕ ਕਰਾਉਣ ਡੇ ਜੋ, ਤੇ ਚਮਕ ਵੇਖ ਲਓ ਅੱਖ ਦੀ। ਇਹਨੂੰ ਕਹਿੰਦੇ ਅਸਮਾਨੀ ਟੈਡੀ। ਉਸਤਾਦ ਜੀ, ਇਹ ਆਪਣੇ ਕੋਲ ਉੱਡੇ ਆ?
ਇਹ ਰਾਜੇ ਮੇਰੇ ਕੋਲ ਇਹਦੇ ਪੱਠੇ ਦੋ ਤਿੰਨ ਉੱਡੇ ਆ।
ਅੱਛਾ ਜੀ।
ਇੱਕ ਆਹ ਪੱਠੀ ਇਹਦੀ, ਇਹ ਮੇਰੇ ਕੋਲ ਜਦੋਂ ਮਸਲੇ ਤੋਂ ਪਹਿਲਾਂ ਮੈਂ 3 ਕੁ ਸਾਲ ਪਹਿਲਾਂ ਉਡਾਈ ਏ।
ਅੱਛਾ ਜੀ।
ਇਹ ਮੈਂ ਬੱਚਾ ਉਡਾਇਆ, ਮੇਰੇ ਕੋਲ 4:30, 5 ਵਜੇ ਤੱਕ ਉੱਡਿਆ।
ਲਓ ਜੀ, ਤੁਹਾਨੂੰ ਇਹਦੇ ਗਾਂਹ ਜਿਹੜਾ ਬੱਚਾ ਵਾ ਉਹਦਾ ਵੀ ਸ਼ੌਂਕ ਕਰਾਉਂਦੇ ਆ। ਅੱਖ ਦਾ ਸ਼ੌਂਕ ਕਰ ਲਿਆ, ਕੁੰਦੇ ਦਾ ਸ਼ੌਂਕ ਕਰਾਇਓ ਜੀ। ਲਓ ਜੀ, ਇਹ ਆ ਭਾਈ ਉਹ ਟੈਡੀ, ਆਲਵੇਸ ਰੈਡੀ, ਅਸਮਾਨੀ ਟੈਡੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ। ਲਓ ਜੀ, ਆਹ ਕੁੰਦਾ ਵੇਖ ਲਓ। ਇੱਥੇ ਆਪਾਂ ਫੇਰ ਇੱਕੋ ਹੀ ਗੱਲ ਕਰਾਂਗੇ ਭਾਈ, 8 3 11 ਤੇ 11 ਨਾਲ ਬਹਾਰਾਂ।
ਹੁਣ ਕਬੂਤਰ ਦੇ ਵਿੱਚ ਸਪਰਿੰਗ ਹੁੰਦਾ ਵਾ, ਕੰਘੀ ਹੁੰਦੀ ਆ, ਕਿੱਥੇ ਹੁੰਦੀ ਆ, ਸਾਨੂੰ ਨਹੀਂ ਪਤਾ, ਸਵਾਲ ਵੀਰਾਂ ਨੇ ਕੀਤੇ ਆ। ਬਾਕੀ ਇਹਦਾ ਬੈਲੈਂਸ ਤੁਹਾਨੂੰ ਮੈਂ ਚੈੱਕ ਕਰਾਉਣਾ ਵਾ। ਲਓ ਭਾਈ, ਆ ਵੇਖੋ ਜੀ ਬੈਲੈਂਸ। ਅੰਗੂਠੇ ਵਿਖਾ ਦਿਓ ਭਾਈ ਆਪਣੇ ਸਾਈਡ ਤੇ ਕਰਕੇ, ਕੋਈ ਇਹ ਨਾ ਕਵੇ। ਲਓ ਜੀ ਬੈਲੈਂਸ। ਇੱਕ ਹੋਰ ਤੁਹਾਨੂੰ ਮੈਂ ਦੱਸਦਾ ਬੈਲੈਂਸ, ਫੜਿਓ ਜੀ, ਇਹਦਾ ਫੁੱਲ ਵਿਊ ਵਿਖਾਇਓ। ਲਓ ਭਾਈ, ਆ ਚਿੱਟੇ ਮੋਤੀ ਨਜ਼ਰ ਆਉਂਦੇ ਜੋ ਇੱਧਰ, ਜਿੰਨੇ ਹੀ ਇੱਧਰ ਆ ਉਨੇ ਹੀ ਇੱਧਰ ਆ। ਇਹਨੂੰ ਕਹਿੰਦੇ ਆ ਬੈਲੈਂਸ। ਠੀਕ ਹੈ ਜੀ। ਤੇ ਨੋਕ ਵੇਖ ਲਓ ਭਾਈ, ਇਸ ਨੋਕ ਦੇ ਵਿੱਚ ਟੈਡੀ ਹੋਣ ਤੇ ਨਾ ਰਿਜ਼ਲਟ ਹੋਵੇ ਤੇ ਹੋ ਹੀ ਨਹੀਂ ਸਕਦਾ ਭਾਜੀ। ਸੁਪਰ, ਇਹ ਆ ਜੀ ਟੌਪਰ। ਤੇ ਜੇ ਆਪਾਂ ਇਹਨੂੰ ਕਹਿ ਦਈਏ ਪਾਰਸ, ਤੇ ਪਾਰਸ ਬਲੱਡ ਵੀ ਇਹਨੂੰ ਕਹਿ ਸਕਦੇ ਆ ਇਹਦੇ ਵਿੱਚ। ਤੇ ਪਾਰਸ ਨਾਂ ਸਾਡਾ ਦਿੱਤਾ ਹੋਇਆ ਜੀ, ਜਿੱਦਾਂ ਟੈਡੀਆਂ ਨੂੰ ਟੈਡੀ ਕਹਿੰਦੇ ਆ, ਅਸੀਂ ਪਾਰਸ ਕਹਿੰਦੇ ਆ। ਠੀਕ ਆ ਜਨਾਬ, ਇਹਦੀ ਅੱਖ ਦਾ ਸ਼ੌਂਕ ਕਰਾ ਦਿਓ ਇੱਕ ਵਾਰੀ ਫੇਰ ਜੀ ਭਰਾਵਾਂ ਨੂੰ। ਲਓ ਭਾਈ, ਇਹਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਿਓ। ਬਹੁਤ ਘੱਟ ਛੱਤਾਂ ਤੇ ਐਸੀਆਂ ਅੱਖਾਂ ਦੇ ਵਿੱਚ ਪਰਿੰਦੇ ਆ। ਅੱਗੋਂ ਇਹਦੀ ਜਿਹੜੀ ਪੱਠੀ ਆ, ਉਹਦਾ ਸ਼ੌਂਕ ਕਰਾਉਂਦੇ ਆ। ਲਓ ਜੀ, ਆ ਜਿਹੜਾ ਤੁਹਾਨੂੰ